ਦੱਸ ਗਏ ਮਿੱਤਰੋ ਵੀ ਅੱਜ ਕਿਹੜਾ ਜਿੱਤਿਆ, ਅੱਜ ਰਾਏਕੋਟ 'ਚ ਕਿਹੜਾ ਬੈਸਟ ਬਣਿਆ, ਕੌਣ ਜੋ ਹੈ ਅੱਜ ਲੈ ਕੇ ਗਿਆ ਮੇਲਾ। ਜਿਹੜੇ ਕਹਿੰਦੇ ਸੀ ਪੰਜਾਬ ਦੀ ਟੀਮ 'ਚ ਨਹੀਂ ਖੇਡਦਾ ਸ਼ੀਲੂ, ਅੱਜ ਉਹ ਵੀ ਖੇਡਿਆ। ਸੋ ਉਹ ਵੀ ਤੁਹਾਨੂੰ ਜਾਣਕਾਰੀ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਸੋ ਇਸੇ ਤਰ੍ਹਾਂ ਦੀਆਂ ਕਿਉਂਕਿ ਵੀਡੀਓ ਇਹ ਤੇ ਆਉਂਦੀਆਂ ਹੀ ਰਹਿਣਗੀਆਂ, kabaddi ਦੀਆਂ ਪਾਉਣੇ ਰਹਿੰਦੇ ਆ ਆਪਾਂ। ਅੱਜ ਗੱਲ ਕਰਦੇ ਆ, ਰਾਏਕੋਟ ਦਾ ਮੇਲਾ ਬਹੁਤ ਤਗੜਾ ਹੋਇਆ, ਵੱਡੇ ਉਲਟ ਫੇਰ। ਕੋਤਬੇ ਦੀ ਟੀਮ 'ਚ ਜੱਗੂ ਖੇਡਿਆ ਸੀਗਾ, ਉਹ ਵੀ ਜੋ ਹੈ ਪਹਿਲੇ ਰਾਉਂਡ 'ਚ ਹੀ ਹਨਾ ਲਹਿਲੀ ਵਾਲਿਆਂ ਨੇ ਸਿਰਾ ਲਾਇਆ। ਅੱਗੇ ਮਿੱਤਰੋ ਫਿਰ ਕੁਤਬੇ ਤੋਂ ਬਾਅਦ ਆਪਾਂ ਕਹੀਏ ਵੀ ਬੁਲਟ ਹੋਣਿਆਂ ਦੀ ਤਗੜੀ ਟੀਮ ਸੀ, ਸਣੀ ਕਾਲੇ ਸੰਘਿਆਂ ਵਾਲਾ ਸੀਗਾ, ਸੋ ਉਹ ਵੀ ਜੋ ਹੈ ਟਾਈਮ ਨਾਲ ਹੀ ਗਏ। ਸੋ ਇਹ kabaddi ਆ, ਇਹ 'ਚ ਕੋਈ ਪਤਾ ਨਹੀਂ ਹੁੰਦਾ, ਪਰ ਸ਼ੀਲੂ ਕਹਿੰਦਾ ਆਪਾਂ ਜਿੱਤਣਾ ਹੀ ਜਿੱਤਣਾ। ਉਹਨਾਂ ਨੇ ਮਿੱਤਰੋ ਅੱਜ ਸਿਰਾ ਲਾਇਆ। ਫਤਿਹਗੜ੍ਹ ਛੰਨਾ 'ਚ ਖੇਡਦਾ ਸੀਗਾ ਭੂਰੀ, ਫਤਿਹਗੜ੍ਹ ਛੰਨਾ ਦੁਨੀਆ ਜਾਣਦੀ ਆ, ਉਹਦਾ ਲੰਡੀ ਜੀਪ ਨਾਲ ਵੱਡਾ ਸਨਮਾਨ ਵੀ ਹੋਇਆ ਭਰਾ ਦਾ। ਸੋ ਉਸ ਵੀਰ ਨੂੰ ਮੁਬਾਰਕਾਂ ਵੀ ਦਿੰਨੇ ਆ। ਅੱਜ ਫਤਿਹਗੜ੍ਹ ਛੰਨਾ ਦੀ ਟੌਪ ਦੀ ਟੀਮ ਬਣਾਈ ਹੋਈ ਸੀਗੀ ਉਹਦੀ, ਮਨੀਸ਼ ਤੇ ਸ਼ੀਲੂ ਉਹਦੇ 'ਚ ਹੀ ਸੀਗੇ। ਸੋ ਉਹਨਾਂ ਨੇ ਕਮਾਲਾਂ ਕੀਤੀਆਂ ਮਨੀਸ਼ ਤੇ ਸ਼ੀਲੂ ਜੋ ਹੈ ਅੱਜ ਫਤਿਹਗੜ੍ਹ ਛੰਨਾ 'ਚ ਬੈਸਟ ਜਾਫੀ, ਹੋਰ ਕੋਈ ਨਿਕਲ ਜੇ ਫਿਰ ਹੋ ਹੀ ਨਹੀਂ ਸਕਦਾ। ਸੋ ਇਹ ਜੋ ਹੈ ਬੈਸਟ ਬਣੇ ਆ, ਬੈਸਟ ਰੇਡਰ ਭੂਰੀ ਫਤਿਹਗੜ੍ਹ ਛੰਨਾ ਵਾਲਾ, ਇਹਨੇ ਜੋ ਹੈ ਕਮਾਲਾਂ ਕੀਤੀਆਂ। ਭੂਰੀ ਦੀਆਂ ਕੌਡੀਆਂ, ਭੂਰੀ ਦਾ ਅੰਦਾਜ਼ ਕਮਾਲ ਦਾ ਹੀ ਆ ਯਾਰ। ਇਹ ਐਂਡੀ ਲਾਉਂਦਾ ਪਹਿਲੇ ਨੰਬਰ ਤੇ ਫਤਿਹਗੜ੍ਹ ਛੰਨਾ ਤੇ ਦੂਜੇ ਨੰਬਰ ਤੇ ਜੋ ਹੈ ਭੂਲਣ ਦੀ ਟੀਮ, ਇਹਨਾਂ ਨੇ ਸਿਰਾ ਲਾਇਆ ਅੱਜ, ਐਂਡ ਲਾਈ ਆ ਗੱਲਬਾਤ। ਸੋ ਬਾਬੇ ਦੀ ਮਿਹਰ ਨਾਲ ਇਦਾਂ ਹੀ ਧੰਨ ਧੰਨ ਕਰਾਈ ਚੱਲਣ। ਕੱਲ ਹੋਣਾ ਗਲੋਟੀ ਦਾ ਟੌਪ ਦਾ ਟੂਰਨਾਮੈਂਟ, ਕੱਲ ਟੀਮਾਂ ਦੇਖਿਓ, ਕੱਲ ਵੀ ਕਮਾਲ ਦੀਆਂ ਹੀ ਟੀਮਾਂ, ਕਮਾਲ ਦੇ ਖਿਡਾਰੀ ਖੇਡਣੇ ਆ। ਸਾਰੀ ਜਾਣਕਾਰੀ ਤੁਹਾਨੂੰ ਦੇ ਦਾਂਗੇ, ਕੋਈ ਚੱਕਰ ਨਹੀਂ, ਕਿਉਂਕਿ ਕੱਲ ਨੂੰ ਵੀ ਧੱਕ ਹੀ ਪੈਣੀ ਆ, ਬਹੁਤ ਤਗੜੇ ਤਗੜੇ ਮੱਲ। ਸੁਬਾਹ ਵਾਲੀ ਵੀਡੀਓ ਦੇਖ ਲਿਓ। ਸੋ ਕੱਲ ਨੂੰ ਵੀ ਧੱਕ ਹੀ ਪੈਣੀ ਆ, ਹਰ ਇੱਕ ਪਲੇਅਰ ਆ, ਰੋਹਤਕ ਵਾਲੇ ਨੇ ਵੀ ਖੇਡਣਾ, ਹਰ ਇੱਕ ਪਲੇਅਰ ਨੇ ਹੀ ਖੇਡਣਾ। ਸੋ ਨਵੀਂ ਵੀਡੀਓ ਵਿੱਚ ਮਿਲਦਾ ਮੈਂ ਨਵੀਂ kabaddi ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸਾਰੇ ਵੀਰਾਂ ਤੇ ਹੀ ਕਰ ਦਿਓ ਮਿੱਤਰੋ। ਨਵੀਂ ਅਪਡੇਟ ਲੈ ਕੇ ਮਿਲਦੇ ਆ, ਧੰਨਵਾਦ।